ਇਹਨੂੰ ਮਾਰ, ਦੁਬਾਰਾ ਮਾਰ, ਹੁਣ ਮਾਰ ਇਹਨੂੰ, ਮਾਰ ਇਹਨੂੰ, ਮਾਰ ਇਹਨੂੰ, ਮਾਰ ਇਹਨੂੰ, ਇਹਨੂੰ ਮਾਰ ਇਹਨੂੰ, ਇਹਨੂੰ ਇਹਨੂੰ ਮਾਰ, ਇਹਨੂੰ ਮਾਰ ਇਹਨੂੰ, ਇਹਨੂੰ ਮਾਰ, ਇਹਨੂੰ ਮਾਰ ਹੁਣ।
ਬੱਚੇ ਮਾਰੇ ਨਾ। ਬੱਚੇ ਨੂੰ ਕਿੰਨੇ ਬਕਵਾਸ ਕੀਤਾ ਈ ਉਦਣ? ਬੱਚੇ ਨੂੰ ਕਿੰਨੇ ਬਕਵਾਸ ਕੀਤਾ ਈ? ਕਿੰਨੇ ਬਕਵਾਸ ਤੇ ਬੱਚੇ ਨੂੰ ਕੀਤਾ ਈ? ਮਾਰੇ ਮਾਰੇ, ਜਾ ਲਾ ਲੈ, ਕਿੱਥੇ ਪਰਚਾ ਕਰਾਣੇ ਕਰਾ ਲੈ।
ਚੱਲ ਚੱਲ ਆ ਜਾ, ਹੁਣ ਮਾਰ, ਹੁਣ ਮਾਰ ਇਹਨੂੰ, ਮਾਰ ਮਾਰ।
ਮਾਰਾਂ ਦੀ, ਮਾਰਾਂ ਦੀ ਬੂਤ, ਮਾਰਾਂ ਦੀ, ਮਾਰਾਂ ਦੀ। ਤੂੰ ਉਹ ਤੇ ਬਕਵਾਸ ਕੀਤਾ ਈ ਨਾ ਇੱਥੇ। ਤੈਨੂੰ ਮੈਂ ਕੀ ਵਾਰਿੰਗ ਦਿੱਤੀ, ਕੀ ਦਿੱਤੀ ਤੈਨੂੰ?
ਹੂੰ
ਕੀ ਕਿਹਾ ਮੇਰੇ ਬੱਚੇ ਨੂੰ ਫਾਲਤੂ ਆਤ ਗੱਲ ਪਈ ਹੁੰਦੀ, ਕੀ ਗਲਤੀ ਹੈ ਦੱਸ?
ਉਹਨੂੰ ਕਹਿ ਭੈਣ ਦੀ ਲਾਲ ਲੈ, ਕਹਿ ਇਹਨੂੰ ਬੱਕਰੀ, ਠੀਕ ਹੈ?
ਉਹ ਤੇ ਕੀ ਕੀ ਗਲਤੀ? ਉਹ ਤੇ ਗਲਤੀ ਕੀ ਹੈਗੀ ਹੈ?
ਦਿਮਾਗ ਤੋਂ ਉਹਨੂੰ ਉਹਨੂੰ ਗੱਡੀ ਮਾਰੀ, ਇਹ ਦੱਸ, ਇਹ ਗੱਡ- ਗੱਡੀ ਕਹਿ ਤੇ ਗੱਡੀ ਮਾਰ, ਗੱਡੀ ਦੀ ਗੱਲ ਗੱਲ ਕਰ, ਗੱਡੀ ਨਾਲ ਆਪਣਾ ਮਾਰ ਉੱਥੇ, ਉੱਥੇ ਕਰ ਗੱਡੀ ਨਾਲ ਗੱਲ, ਮਾਰ ਉੱਥੇ ਕਰ, ਉੱਥੇ ਗੱਲ ਕਰ, ਉੱਥੇ ਉੱਥੇ ਉਹ ਗੱਡੀ ਤੇ ਮਾਰੀ ਤੂੰ ਇੱਟਾਂ ਮਾਰ ਉਹਨੂੰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ ਕਰ, ਉੱਥੇ ਗੱਲ, ਉੱਥੇ ਗੱਲ ਕਰ।
ਉਹ ਤੇ ਗਲਤੀ ਕੀ ਹੈਗੀ? ਛੱਡ ਮੈਂ ਤੋਂ। ਮਾਰ ਮਾਰ, ਤੂੰ ਮਾਰ। ਮੈਂ ਮਾਰਿਆ ਡੱਟਾ। ਮੇਰੇ ਬੱਚੇ ਨੂੰ ਕਿਉਂ ਕਤਲ ਕਰਨ ਗਿਆ ਈ? ਕਿਉਂ ਕਤਲ ਕੀਤਾ ਈ? ਮੇਰੇ ਬੱਚੇ ਨੂੰ ਕਿਉਂ ਕਤਲ ਕੀਤਾ ਈ?
ਬਾਈ, ਮੇਰੀ ਗਲਤੀ ਹੈਗੀ ਕੋਈ? ਆ ਬਾਈ, ਸਾਰੇ ਖੜੇ ਨੇ ਦੁਕਾਨਾਂ, ਕੋਈ ਗਲਤੀ ਹੈਗੀ ਮੇਰੀ?
ਉਧਰ ਮੇਰੇ ਬੱਚੇ ਨੂੰ ਮਾਰਨ ਆਇਆ ਮੋਟਰ ਤੇ ਕਾਪੇ ਲੈ ਤੇ, ਠੀਕ ਹੈ?
ਨਹੀਂ ਨਹੀਂ, ਮੇਰੀ ਗਲਤੀ ਹੈਗੀ ਹੈ, ਦੱਸੋ। ਮੇਰੀ ਗਲਤੀ ਹੈਗੀ ਹੈ, ਦੱਸੋ।
ਕਾਪੇ ਲੈ ਤੇ ਆਇਆ ਮਾਰਨ, ਠੀਕ ਹੈ?
ਬਾਈ, ਇਹ ਗਲਤੀ ਸਾਰੇ ਖੜੇ ਨੇ, ਗਲਤੀ ਗੱਡੀ ਹੈਗੀ ਤੇ ਗਲਤੀ ਹੈਗੀ, ਦੱਸੋ।
ਹਾਂ, ਕਾਪੇ ਲੈ ਤੇ ਆਇਆ ਉਧਰ, ਕਾਪੇ ਲੈ ਤੇ ਆਏ ਨੇ ਮੇਰੇ ਬੱਚੇ ਨੂੰ ਵੱਢਣ।
ਹੈਂ ਬਾਈ, ਸਾਰੇ ਖੜੇ ਨੇ। ਹਾਂ, ਇੱਧਰ ਇੱਧਰ ਉਧਰ ਗੱਲ ਕਰ ਮਾਸੀ ਨਾਲ, ਉਧਰ ਗੱਲ ਕਰ, ਉਧਰ ਉਧਰ ਗੱਲ ਕਰ, ਉਧਰ ਉਧਰ ਗੱਲ ਕਰ, ਉਧਰ ਉਧਰ ਗੱਲ ਕਰ।
ਜੰਮ ਤੇ ਜੰਮ ਤੇ ਆਏ ਨਾ, ਜੰਮ ਤੇ ਆਏ ਨਾ ਉਦਣ, ਜੰਮ ਤੇ ਆਏ ਨੇ ਉਦਣ ਮਾਰਨ, ਠੀਕ ਹੈ ਨਾ?
ਨਹੀਂ, ਉਧਰ ਉਧਰ ਗੱਲ ਕਰ, ਉਹਨੂੰ ਕਿਹਨੇ- ਉਹਨੂੰ ਉਹ ਤੋੜੀ ਗੱਡੀ।
ਜੰਮ ਤੇ ਤੂੰ ਮਾਰਨ ਆਈ ਉਸ ਦਿਨ, ਠੀਕ ਹੈ?
ਦੁਬਾਰਾ ਦੁਬਾਰਾ ਗੱਡੀ ਮਾਰੀ, ਦੁਬਾਰਾ ਦੁਬਾਰਾ ਮਾਰ ਗੱਡੀ ਨੂੰ।
ਤੂੰ ਅੱਜ ਮੈਨੂੰ ਗੱਡੀ ਕਿਉਂ ਮਾਰਨ ਲੱਗਾ ਈ?
ਮੈਂ ਕਰ ਗੱਡੀ ਵੀਡੀਓ ਬਣਾ, ਮੈਂ ਤੇਰੇ ਫਿਰ ਦਾਨਾ ਮੈਂ ਤੇਰੀ।
ਮਾਰੇ ਮਾਰੇ ਗੱਡੀ।
ਹਾਂ, ਆ ਬਾਈ, ਆ ਗੱਡੀ ਤੋੜੀ ਨੇ, ਠੀਕ ਨਾ? ਆ ਪ੍ਰਧਾਨ ਖੜੇ ਨੇ ਸਾਰੇ, ਆ ਖੜੇ ਨੇ ਤੁਸੀਂ ਸਾਰੇ। ਭੱਜ ਕੇ ਜਾਣੀ ਹੁਣ, ਭੱਜ ਕੇ ਜਾਣੀ।
ਚੱਲ ਚੱਲ ਅੱਗੇ ਚਲੋ, ਕੋਈ ਉਹਦਾ ਆਪੇ।
ਆ ਕੋਲ ਖੜਾ ਬਾਈ, ਪੁੱਛ ਲੈ ਬਾਈ, ਕੋਈ ਗਲਤੀ ਕੀ ਮੇਰੀ ਦੱਸ, ਮੇਰੀ ਗਲਤੀ ਕੀ ਦੱਸ।
ਉਹ ਉਹਨੂੰ ਕਿਹਾ ਭਰਾਵਾ ਵੇ ਹੁਣ ਦੱਸ ਉਹ ਭੈਣ ਚੋਦ ਦੀ। ਉਹ ਭੈਣ ਉਹ ਖੜ ਜਾ ਓਏ।
ਓਏ ਪਾਗਲ ਹੈ ਤੁਸੀਂ।
ਨਾ ਇਹ ਕੰਮ ਨਹੀਂ ਕਰਾਉਣਾ, ਛੱਡ। ਉਹ ਪੁਲਿਸ ਆ ਗਈ ਏ। ਉਹ ਛੱਡ ਦਿਓ, ਛੱਡ, ਪੁਲਿਸ ਆ ਗਈ।